ਦੇਖੋ ਜੀ ਇਹ ਜਿਹੜੀ ਇੰਟਰਵਿਊ ਦਾ ਆਪਣੀ ਆ ਰਹੀ ਆ ਠੀਕ ਹੈ 10 ਸਕੰਡ ਦੀ ਵੀਡੀਓ ਆ ਰਹੀ ਆ ਦੇਖੋ ਪਹਿਲਾਂ ਤਾਂ ਸਾਨੂੰ ਵੀ ਇਹ ਦੇਖ ਕੇ ਬੜਾ ਦੁੱਖ ਲੱਗਿਆ ਸੀ ਵੀ ਕਿਉਂਕਿ ਸਾਡੇ ਪਰਿਵਾਰ ਦੀ ਕੁੜੀ ਆ ਵੀ ਇਹ ਗਲਤ ਹੋਇਆ ਪਰ ਜਦੋਂ ਅਸੀਂ ਸਾਰੀ ਗੱਲ ਤੱਕ ਪਹੁੰਚੇ ਫੇਰ ਹੀ ਇਹ ਗੱਲ ਤੱਕ ਪਤਾ ਲੱਗਦਾ ਉਸ ਟਾਈਮ ਸਾਡੇ ਦੇਖੋ ਬਿੱਟੂ ਭਾਜੀ ਜਿਨ੍ਹਾਂ ਦਾ ਫਕਸ਼ਨ ਸੀ ਲੱਡੀ ਭਾਜੀ ਹੈ ਨਾ ਬਾਕੀ ਸਾਡੇ ਭੰਗੜੇ ਵਾਲੇ ਜੋ ਵੀ ਸਾਡੀਆਂ ਲੜਕੀਆਂ ਸੀ ਉੱਥੇ ਮੌਜੂਦ ਸੀ ਉਹਨਾਂ ਨੂੰ ਪਤਾ ਲੱਗਦਾ ਵੀ ਪਰਿਵਾਰ ਨੇ 2-4 ਬਾਰ ਆ ਕੇ ਇਹਨਾਂ ਨੂੰ ਕਿਹਾ ਵੀ ਤੁਸੀਂ ਸ਼ੇਅਰ ਤੇ ਨਾ ਹੋ ਠੀਕ ਹੈ ਜੀ ਜਦੋਂ ਸਾਨੂੰ ਪੇਮੈਂਟ ਦੇਤੀ ਸਾਡੇ ਵੀ ਕਿਸੇ ਆਰਗੇਨਾਈਜ਼ਰ ਨੇ ਪੇਮੈਂਟ ਦੇਤੀ ਸਾਡਾ ਫਰਜ਼ ਹੈ ਜੀ ਉਸ ਟਾਈਮ ਸਟੇ ਤੇ ਨਹੀਂ ਆਉਣਾ ਠੀਕ ਹੈ ਸਾਡਾ ਕੰਮ ਖਤਮ ਕਰਾਵੇ ਕੋਈ ਨਾ ਕਰਾਵੇ ਠੀਕ ਹੈ ਜੀ ਸਾਨੂੰ ਉੱਥੋਂ ਚਲੇ ਜਾਣਾ ਚਾਹੀਦਾ ਪਰ ਇਹ ਲੜਕੀ ਵਾਰ-ਵਾਰ ਜੈਦ ਕਰਕੇ ਸਟੇ ਤੇ ਆ ਰਹੀ ਸੀ ਇਸ ਕਰਕੇ ਹੀ ਪਾਰਟੀ ਨਾਲ ਦੁਆਰਾ ਰੌਲਾ ਪੈ ਗਿਆ ਜਿਵੇਂ ਜੇ ਪਤਾ ਲੱਗ ਰਿਹਾ ਕਿ ਜੋ ਡਾਂਸ ਨੇ ਡਰਿੰਕ ਕੀਤੀ ਇਹਦੇ ਵਿੱਚ ਬਿਲਕੁਲ ਦੇਖੋ ਜੀ ਅਸੀਂ ਉੱਥੇ ਮੌਜੂਦ ਨਹੀਂ ਸੀ ਆਪਾਂ ਤਾਂ ਇਹ ਗੱਲ ਕਹਿੰਦੇ ਆ ਵੀ ਉੱਥੇ ਹਰ ਇੱਕ ਚੀਜ਼ ਦਾ ਦੇਖੋ ਮਲਾਈਆ ਕਰਾਣਾ ਕਰਾਣਾ ਚਾਹੀਦਾ ਕਿਉਂਕਿ ਡਰਿੰਕ ਉਹਦੇ ਵਿੱਚ ਆ ਜਾਣੀ ਚਾਹੀਦੀ ਲੜਕੀ ਨੇ ਮਾਰਨਿੰਗ ਇਹੀ ਚੀਜ਼ ਦੀ ਇੰਟਰਵਿਊ ਪਾਈ ਆ ਵੀ ਮੈਂ ਡਰਿੰਕ ਕਰਦੀ ਆ ਤੇ ਬਾਕੀ ਹੀ ਉਹ ਡਰਿੰਕ ਕਰਦੀ ਆ ਜੀ ਇਹ ਚ ਕੋਈ ਦੋ ਰਹਿ ਨਹੀਂ ਡਰਿੰਕ ਕਰਦੀ ਤੁਸੀਂ ਆਪ ਨੂੰ ਸੈਸ਼ਨ ਆ ਜੀ ਕੀ ਮੰਗ ਦੇਖੋ ਜੀ ਅਸੀਂ ਸਾਨੂੰ ਜੇ ਸਾਡਾ ਪਰਿਵਾਰ ਇੱਕ ਕੋਈ ਫੈਕਸ਼ਨ ਦਿੰਦਾ ਦੇਖੋ ਅਸੀਂ ਕੰਮ ਸਾਡਾ ਰਜਗਾਰ ਤੁਹਾਡੇ ਪਾਰਟੀਆਂ ਦੇ ਸਰਤੇ ਹੀ ਚੱਲਦਾ ਅਸੀਂ ਨਹੀਂ ਚਾਹੁੰਦੇ ਵੀ ਸਾਡਾ ਕਿਸੇ ਨਾਲ ਪਰਿਵਾਰ ਦੇ ਨਾਲ ਕੋਈ ਗਲਤ ਹੋਵੇ ਠੀਕ ਆ ਜੀ ਕਿਸੇ ਪਰਿਵਾਰ ਦੇ ਮੁੰਡੇ ਨਾਲ ਗਲਤ ਹੋਵੇ ਜੋ ਸਚਾਈ ਹੈ ਅਸੀਂ ਤਾਂ ਇਹੀ ਚਾਉਂਦੇ ਹਾਂ ਵੀ ਉਹ ਗੇਰਖਣੀ ਚਾਹੀਦੀ ਹੈ ਇੱਥੇ ਸਾਡੇ ਜੋ ਵੀ ਆਰਗੇਨਾਈਜ਼ਰ ਸੀ ਮੁੰਡੇ ਸੀ ਕੁੜੀਆਂ ਸੀ ਸਾਰੇ ਮੌਜੂਦ ਆ ਜੀ ਜੋ ਵੀ ਉੱਥੇ ਗੱਲਬਾਤ ਹੋਈ ਹੈ ਉਹ ਮੌਜੂਦ ਆ ਉਹਦਾ ਸਿਮਰਦਾ ਇਹ ਵੀ ਕਹਿਣਾ ਵੀ ਜਿਹੜੇ ਜਿਹੜੇ ਗਰੁੱਪ ਨਹੀਂ ਛੱਡੇ ਆ ਆਪਸ ਵਿੱਚ ਫਟੇ ਹੋਏ ਨੇ ਬਕੋਸ ਗਰੁੱਪ ਸਾਡੇ ਨੂੰ ਲੱਗਦੇ ਨੇ ਜਿਹੜੇ ਗਰੁੱਪ ਸਾਡੇ ਪਹਿਰੇ ਐਕਟਿਵ ਹੋ ਰਹੇ ਬਿਲਕੁਲ ਨਹੀਂ ਜੀ ਬਿਲਕੁਲ ਨਹੀਂ ਇਹ ਚ ਕੋਈ ਐਂਟੀ ਵਾਲੀ ਗੱਲ ਨਹੀਂ ਹੈਗੀ ਤੁਸੀਂ ਜਿਹੜੇ ਵੀ ਆਰਗੇਨਾਈਜ਼ਰ ਨੂੰ ਕਹੋ ਦੇਖੋ ਇੱਕ ਪਰਿਵਾਰ ਦੀ ਤਰ੍ਹਾਂ ਚੱਲਦੇ ਆ ਸਾਡੀਆਂ ਪੰਜਾਬ ਲੈਵਲ ਤੇ ਟੀਮਾਂ ਤੁਸੀਂ ਦੱਸੋ ਉਹ ਦਿਨ ਕਿਹੜਾ ਆਰਗੇਨਾਈਜ਼ਰ ਖੜਕੇ ਉਹਨੇ ਇੰਟਰਵਿਊ ਦਿੱਤੀ ਹੈ ਜੀ ਵੀ ਇਹ ਗਲਤ ਹੋਇਆ ਠੀਕ ਹੈ ਜੀ ਉੱਥੇ ਪਤਾ ਤਾਂ ਉਹਨਾਂ ਨੂੰ ਲੱਗਣਾ ਜਿਹੜੇ ਉੱਥੇ ਮੌਜੂਦ ਸੀਗੇ ਜੀ ਕਿਉਂਕਿ ਦੇਖੋ ਲਾਢੀ ਗੱਲ ਜਿਹੜਾ ਉਹ ਕਹਿ ਰਹੀ ਹੈ ਨਾ ਵੀ ਵਾਰ-ਵਾਰ ਵੀ ਪਾਰਟੀਆਂ ਵਾਲੇ ਸਾਡੀ ਸੇਫਟੀ ਨਹੀਂ ਕਰਦੇ ਸਾਡੀ ਕੋਈ ਸੇਫਟੀ ਨਹੀਂ ਦੇਖੋ ਜੀ ਉਹ ਵਾਰ-ਵਾਰ ਆਰਗੇਨਾਈਜ਼ਰ ਜਿਹੜਾ ਹੀ ਬੰਦਾ ਉਹਨੂੰ ਲੈ ਕੇ ਗਿਆ ਜਾਂ ਤਿੰਨ ਆਰਗੇਨਾਈਜ਼ਰ ਉੱਥੇ ਹਾਜ਼ਰ ਸੀਗੇ ਉਹਨਾਂ ਨੇ ਵਾਰ-ਵਾਰ ਉਹਦੀ ਮਿਹਨਤ ਕੀਤੀ ਹੈ ਵੀ ਤੂੰ ਇੱਥੋਂ ਚਲੀ ਜਾ ਤੇ ਉਹ ਮੁੰਡਾ ਲਾਢੀ ਗੱਲ ਉਹਦੇ ਅੱਗੇ ਹੋ ਕੇ ਠੀਕ ਹੈ ਜੀ ਉਹਨੂੰ ਫੜ ਰਿਆ ਤੇ ਮੈਂ ਇਹੀ ਕਹਿਣਾ ਚਾਹੁੰਦਾ ਜੀ ਦੇਖੋ ਉਹ ਸਿਰਫ ਤੁਸੀਂ 10 ਸਕਿੰਟ ਦੀ ਵੀਡੀਓ ਦੇਖੀ ਆ ਵੀ ਤੁਸੀਂ ਉਹ ਨੂੰ ਲੈ ਕੇ ਜਾ ਰਹੇ ਹੋ ਉਹਦੇ ਵਿੱਚ ਪੂਰੀ ਸੱਚਾਈ ਨਹੀਂ ਹੈਗੀ ਜਿਹੜੀ ਸੱਚਾਈ ਅਸਲੀ ਉਹ ਹੋਰ ਆ ਇਸ ਸੱਚਾਈ ਇਹ ਹੈ ਜੀ ਦੇਖੋ ਉਹ ਪਾਰਟੀ ਨੇ 2-3 ਵਾਰ ਉਹਨੂੰ ਕਹਿਤਾ ਜਿਹੜਾ ਉਹ ਕਹਿੰਦੀ ਮੈਨੂੰ ਸਟੇਜ ਤੇ ਨੱਚਣ ਨੂੰ ਹਿਟਾ ਗਏ ਰਹੀ ਸੀ ਨਹੀਂ ਉਹ ਗੱਲ ਨਹੀਂ ਹੋਈ ਉਹਨਾਂ ਨੇ ਇਹ ਕਿਹਾ ਜੀ ਵੀ ਸਟੇਜ ਤੋਂ ਚਲੇ ਜਾਓ ਵੀ ਆਪਣੀ ਪੇਮੈਂਟ ਲਓ ਮੈਡਮ ਜੀ ਅਸੀਂ ਉਹ ਤੋਂ ਕੰਮ ਨਹੀਂ ਕਰਾਉਣਾ ਤੁਸੀਂ ਘਰ ਹੀ ਚਲੇ ਜਾਓ ਕਿਉਂਕਿ ਅਸਾਂ ਉਹਨਾਂ ਨੂੰ ਵੀ ਕੰਮ ਨਹੀਂ ਕਰਾਂ ਕੀ ਗੱਲ ਕਰਦੇ ਹਾਂ ਪਤਾ ਕੀ ਗੱਲ ਆ ਉੱਥੇ ਥੋੜੀ ਉਹਨਾਂ ਦੀ ਆਪਸ ਵਿੱਚ ਜਾਣ-ਬਣ ਹੋ ਗਈ ਸੀ ਉਹਦਾ ਕੰਮ ਨਹੀਂ ਉਹਨਾਂ ਨੂੰ અનਫਿਟ ਰਿਹਾ ਤੇ ਥੋੜਾ ਜਿਹਾ ਪਤਾ ਨਹੀਂ ਡਰਿੰਕ ਕੀਤੀ ਹੋਈ ਸੀ ਪਤਾ ਨਹੀਂ ਨਹੀਂ ਕੀਤੀ ਹੋਈ ਸੀ ਆਪਾਂ ਇਹ ਨਹੀਂ ਕਹਿ ਸਕਦੇ ਪਤਾ ਕੀ ਗੱਲ ਆ ਉਹਦੇ ਵਿੱਚ ਉਹਨਾਂ ਪਾਰਟੀ ਨੇ ਉਹਨੂੰ ਕਹਿਤਾ ਵੀ ਤੁਸੀਂ ਘਰੇ ਜਾਓ ਪੇਮੈਂਟ ਵੀ ਦੇ ਦੀ ਪਾਰਟੀ ਨੇ ਬੋਲ ਕੇ ਆ ਕਹਿੰਦੀ ਮੈਂ ਨਹੀਂ ਜਾਣਾ ਮੈਂ ਇੱਥੋਂ ਨਹੀਂ ਜਾਣਾ ਜਿਸ ਵਕਤ ਜਦੋਂ ਕੇਸ ਦੁਬਾਰਾ ਗਿਆ ਕੇਰੋ ਪ੍ਰੋਗਰਾਮ ਚੱਲ ਰਿਹਾ ਸੀ ਨਹੀਂ ਜੀ ਬੰਦ ਸੀ ਉਹਨੇ ਪੇਮੈਂਟ ਜਾ ਕੇ ਸਿੱਧਾ ਜਾ ਕੇ ਗਾਲਾਂ ਕੱਢਣੀਆਂ ਸ਼ੁਰੂ ਕਰ ਦਿੱਤੀ ਤੇ ਜਿਵੇਂ ਲੋਕਾਂ ਦੇ ਵਿੱਚ ਮੈਸੇਜ ਗਿਆ ਕਿ ਹਾਂਜੀ ਡਾਂਸਰਾਂ ਨਾਲ ਗਲਤ ਕਰਦੇ ਨੇ ਲੋਕ ਨਹੀਂ ਜੀ ਇਹਦਾ ਕੋਈ ਗੱਲ ਨਹੀਂ ਗਈ ਕੋਈ ਪਾਰਟੀ ਵੱਲੋਂ ਇਹਦਾ ਕੋਈ ਕਲੇਮ ਹੈ ਹੀ ਨਹੀਂਗਾ ਮੈਂ ਪਾਰਟੀ ਦੇ ਘਟੂ ਘਟ 40 50 ਬਕਸਾਂ ਲਾ ਚੁੱਕੀਆਂ ਪਹਿਲਾਂ ਹੁਣ ਤੁਸੀਂ ਸਮਾਪਤੀ ਸੁਣਾਓ ਕੀ ਮੰਨ ਕਰਨਾ ਹੈ ਮੰਨ ਕਰਨਾ ਹੈ ਵੀ ਬਸ ਦੇਖੋ ਉਹਦੀ ਪੂਰੀ ਇਨਕੁਆਰੀ ਕੀਤੀ ਜਾਵੇ ਵੀਡੀਓ ਜੀ ਇਹ ਨਹੀਂ ਹੁੰਦਾ ਵੀ ਇੱਕ ਦੇ ਇੱਕ ਪਾਸੇ ਦੇਖ ਕੇ ਕਹਿ ਦਈਏ ਵੀ ਆਪਾਂ ਦੂਜੇ ਦਾ ਕਾਰਵਾਈ ਕਰਾ ਦਈਏ ਨਹੀਂ ਪਹਿਲਾਂ ਪੂਰੀ ਉਹਦੀ ਅਨਕਵਾਰੀ ਕਰੀ ਚੀ ਆਵੇ ਇਹ ਗਲਤ ਹੋਇਆ ਜੀ ਜੇ ਉਹਨਾਂ ਤੇ ਪਰਚਾ ਦਰਜ ਹੋ ਗਿਆ ਕਿਉਂਕਿ ਕਿਵਿਕ 10 ਸੈਕਿੰਡ ਦੀ ਵੀਡੀਓ ਦੇਖ ਕੇ ਤੁਸੀਂ ਕਿਸੇ ਨੂੰ ਜੱਜ ਕਰ ਰਹੇ ਹੋ ਗਲਤ ਹੈ 10 ਸੈਕਿੰਡ ਦੀ ਵੀਡੀਓ ਚ ਕੁਝ ਨਹੀਂ ਪਤਾ ਲੱਗਦਾ ਉੱਥੇ ਜਿਹੜੇ ਸਟੈਲਸ ਤੇ ਫੰਕਸ਼ਨ ਸੀ ਉੱਥੇ ਕੈਮਰਾਜ਼ ਲੱਗੇ ਹੋਏ ਆ ਉਹ ਕੈਮਰਾਜ਼ ਦੀ ਵੀਡੀਓ ਕਢਾਓ ਸੁਣਨ ਚਾਹਿਆ ਮੈਂ ਉੱਥੇ on this spot ਉੱਤੇ ਪ੍ਰੈਜ਼ెంట్ ਨਹੀਂ ਸੀ ਕਿ ਉਹਨੇ ਮਾਈਕ 'ਚ ਪਹਿਲੇ ਆਡੀਅנס ਨੂੰ ਬਹੁਤ ਕੁਝ ਬੋਲ ਲਿਆ ਹੈ ਠੀਕ ਹੈ ਉਸ ਤੋਂ ਬਾਅਦ ਸਾਰੀ ਗੱਲ ਠੀਕ ਹੈ ਇੱਕ ਪਾਸੇ ਹੈ ਲੇਕਿਨ ਕਦੇ ਵੀ ਕੁੜੀ ਦਾ ਸਟੇਜ ਤੇ ਗਾਲੀ ਗਲੋਚ ਕਰਨ ਦਾ ਮਤਲਬ ਨਹੀਂ ਬਣਦਾ ਕਿਉਂਕਿ ਅਸੀਂ ਉਸ ਟਾਈਮ ਅਭੀ 25 ਮੈਂਬਰ ਆ ਉਹ ਪੂਰੀ ਬਰਾਤ ਹੈ ਹੈਨਾ ਫਿਰ ਵੀ ਉਹ ਬਹੁਤ ਡੀਸੈਂਟ ਬੰਦੇ ਸੀਗੇ ਜਿਨ੍ਹਾਂ ਨੇ ਮਤਲਬ ਫਿਰ ਵੀ ਕੀ ਪਹਿਣੇ ਤੂੰ ਚਲੀ ਜਾ ਪੇਮੈਂਟ ਵੀ ਦੇਤੀ ਉਹਨਾਂ ਦੇ ਹੱਥ ਤੇ ਗਲਤ ਹੋਇਆ ਗਾਲੀ ਗਲੋਚ ਦਾ ਮਤਲਬ ਨਹੀਂ ਸੀ ਲਾਡੀ ਗਿਲਬਾਜੀ ਉਹਨੂੰ ਬਚਾ ਵੀ ਰਏ ਕਿ ਤੂੰ ਛੱਡ ਲੜਾਈ ਨਹੀਂ ਕਰਨੀ ਫਿਰ ਇੱਕ ਇੰਟਰਵਿਊ ਚੋ ਕਹਿ ਰਹੀ ਆ ਆਰਗੇਨਾਈਜ਼ਰ ਸਾਡੀ ਸੇਫਟੀ ਨਹੀਂ ਕਰਦੇ ਹੈਨਾ ਮੈਨੂੰ 20 ਸਾਲ ਕੰਮ ਕਰਦੀ ਨੂੰ ਹੋ ਗਿਆ ਜੀ 200 250 ਹਜ਼ਾਰ ਬੰਦਾ ਵੀ ਬਰਾਤ ਚ ਹੁੰਦਾ ਹੈ ਤੇ ਅਸੀਂ ਇਕੱਲੇ ਤਾਂ ਉੱਥੋਂ ਨਿਕਲ ਕੇ ਨਹੀਂ ਆ ਸਕਦੇ ਅਗਰ ਆਰਗੇਨਾਈਜ਼ਰ ਸਾਡੀ ਸੇਫਟੀ ਨਹੀਂ ਕਰੇਗਾ ਤਾਂ ਅਸੀਂ ਕਿੰਨਾ ਇਕੱਲੇ ਬਚ ਕੇ ਆ ਜਾਾਂਗੇ ਜੀ ਉੱਥੋਂ ਤੁਸੀਂ ਵੀ ਸਮਝਦਾਰ ਹੋ ਅਗਰ ਜਿਹੜੇ ਕਿ ਰਿਅਲ ਵਿੱਚ ਲੱਖਰ ਬੇਲਾ ਤੇ ਵੀ ਪਾਰਟੀ ਲੰਦੇ ਤੁਹਾਡੀ ਬਹੁਤ ਨੇਂਤ ਲੱਗਦੀ ਹੈ ਪੈਸੇ ਲਾਦੇ ਨਹੀਂ ਕਿ ਕੱਲ ਛੋਟੀ ਗਲਤੀ ਕਰਤੀ ਕਹਿ ਲਈ ਹੁਣ ਤੁਸੀਂ ਦੱਸ ਰਹੇ ਹੋ ਵੀ ਗਲਤੀ ਹੈ ਵੀ ਜੋ ਵੀ ਵੀਡੀਓ ਆਇਆ ਚੋਂ سامنے ਕਿ ਲੋਕ ਇਸ ਤੋਂ ਡਰ ਦੇ ਵਿੱਚ ਆ ਜਾਂਦੇ ਨੇ ਕਿ ਅਸੀਂ ਇਹ ਜਿਹੜਾ ਪ੍ਰੋਗਰਾਮ ਕਰਾਣਾ ਨਹੀਂ ਚਾਹੀਦੇ ਕਿ ਸਾਡੇ ਮਾਹੌਲ ਖਰਾਬ ਹੋ ਜਾਂਦੇ ਨੇ ਫੰਕਸ਼ਨ ਖਰਾਬ ਹੋ ਜਾਂਦੇ ਨੇ ਬਿਲਕੁਲ ਜੀ ਅਸੀਂ ਤਾਂ ਹੀ 파ਰੇ ਜਾਣੇ ਇਕੱਠੇ ਹੋ ਕੇ ਪੰਜਾਬ ਪ੍ਰਧਾਨ ਸੁਖਸ਼ੇਰਪੁਰ ਸਰਪੰਚ ਸਾਡੇ ਲਾਡੀ ਵੀਰ ਜੀ ਅਸੀਂ ਸਾਰੇ ਤਾਂ ਹੀ ਇੱਥੇ ਸਾਰੇ ਇਕੱਠੇ ਹੋਏ ਆ ਕਿ ਇਹ ਕੰਮ ਖਰਾਬ ਹੋ ਰਿਹਾ ਗਲਤ ਹੋ ਰਿਹਾ ਜੋ ਸਾਡੇ ਨਾਲ ਹੋ ਰਿਹਾ ਗਾਹਾਂ ਗਾਹਾਂ ਇੱਕੰਮ ਵੱਧ ਰਿਹਾ ਘਟ ਨਹੀਂ ਰਿਹਾ ਅਲੋ ਸਾਨੂੰ ਫੈਮਲੀਆ ਫੰਕਸ਼ਨ ਨਹੀਂ ਇਹ ਦਰਬੀਆਂ ਮਾਰੀਆਂ ਨਹੀਂ ਬੁੱਕ ਕਰਾਉਣ ਗਈਆਂ ਜੀ ਕਿ ਸਾਡੇ ਘਰ ਘਰ ਦੇ ਵਿੱਚ ਗੱਲ ਨੂੰ ਲੜਾਈ ਝਗੜਾ ਹੋਊਗਾ ਇਹ ਸਾਡੇ ਕੰਮ ਤੇ ਬਹੁਤ ਵੱਡਾ ਸਰ ਹੈ ਜੀ ਬਾਕੀ ਸਿਮਰ ਨੂੰ ਸਭ ਤੋਂ ਪਹਿਲਾਂ ਫੋਨ ਵੀ ਕੀਤਾ ਗਿਆ ਜੀ ਅਸੀਂ ਠੀਕ ਹੈ ਜੀ ਉਹ ਕਹਿੰਦੀ ਵੀ ਮੈਂ ਬਾਅਦ ਚ ਗੱਲ ਕਰੂੰਗੀ ਅਸੀਂ ਉਹਨੂੰ ਹਰ ਇੱਕ ਚੀਜ਼ ਪੁੱਛਣੀ ਚਾਹੀਏ ਵੀ ਭਾਈ ਤੇਰੇ ਨਾਲ ਕੀ ਗੱਲ ਹੋਈ ਐ ਇਦਾਂ ਨਹੀਂ ਵੀ ਅਸੀਂ ਉਹਨੂੰ ਫੋਨ ਨਹੀਂ ਕੀਤਾ ਜੋ ਮੈਨੇਜਰ ਆਉਦੇ ਅਮਨਜੀਤ ਠੀਕ ਆ ਅਸੀਂ ਉਹਨੂੰ ਵੀ ਫੋਨ ਕੀਤਾ ਵੀ ਵੀਰੇ ਮੈਨੂੰ ਦੱਸ ਕੀ ਗੱਲਬਾਤ ਹੋਈ ਆ ਅਸੀਂ ਪੰਜਾਬ ਟੀਮ ਨੇ ਪੂਰੀ ਗੱਲਬਾਤ ਉਹਦੇ ਨਾਲ ਵੀ ਕਰਨੀ ਚਾਹੀਦੀ ਫਿਰ ਅਸੀਂ ਜੋ ਉੱਥੇ ਮੌਜੂਦ ਸੀਗੇ ਕਲਾਕਲਾ ਸਾਡਾ ਮੈਂਬਰ ਸੀ ਉਹਨੂੰ ਹਰ ਇੱਕ ਗੱਲ ਪੁੱਛੀ ਉਹਨਾਂ ਨੇ ਇਹੀ ਗੱਲ ਕਹੀ ਆ ਜੀ ਵੀ ਪਾਰਟੀ ਉੱਥੇ ਹਾਜ਼ਰ ਸੀ ਪਾਰਟੀ ਨੇ ਠੀਕ ਆ ਜੀ ਅਸਾਂ ਉਹਨਾਂ ਨੇ ਪੇਮੈਂਟ ਦੇਤੀ ਸੀ ਠੀਕ ਆ ਉਸ ਤੋਂ ਬਾਅਦ ਵੀ ਗਾਲੀ ਗਲੋਚ ਕੀਤਾ ਜਾ ਰਿਹਾ ਦੇਖੋ ਕੋਈ ਵੀ ਬੰਦਾ ਜੇ ਨੂੰ ਕਿੰਨੀ ਗਵਾਰ ਗਾਲੀ ਗਲੋਚ ਕਰ ਰੋ ਤੇ ਕਿੰਨੀ ਗਵਾਰ ਉਹ ਬਰਦਾਸ਼ਤ ਕਰ ਰੂ ਅਸੀਂ ਨਹੀਂ ਚਾਹੁੰਦੇ ਵੀ ਸਾਡਾ ਕਿਸੇ ਪਰਿਵਾਰਾਂ ਦੇ ਨਾਲ ਮਤਭੇਦ ਪਵੇ ਕੀ ਕੋਈ ਜਿਹੜਾ ਪਰਫਾਰਮਰ ਹੁੰਦਾ ਹੈ ਜੇ ਉਹ ਲੇਡੀ ਹੋਵੇ ਜਾਂ ਫੀਮੇਲ ਮੇਲ ਹੋਵੇ ਡਰਿੰਕ ਕਰਨ ਤੋਂ ਬਾਅਦ ਕੀ ਤੁਸੀਂ ਉਹ ਸਟੇਜ ਤੇ ਅਲਾਉ ਕਰਦੇ ਹੋ ਭਾਈ ਦੇਖੋ ਅਸੀਂ ਨਹੀਂ ਚਾਹੁੰਦੇ ਸਾਨੂੰ ਨਹੀਂ ਪਤਾ ਲੱਗਦਾ ਉਹਦੇ ਵਿੱਚ ਦੇਖੋ ਆਰਗੇਨਾਈਜ਼ਰ ਸਟੇਜ ਤੇ ਹੁੰਦਾ ਦੇਖੋ ਕਿੰਨੀ ਪਾਰਟੀ ਵੇਖੀ ਹੁੰਦੀ ਆ ਜੋ ਉਹਨੂੰ ਹੈਂਡਲ ਕਰਦਾ ਹੁੰਦਾ ਆਰਗੇਨਾਈਜ਼ਰ ਨੂੰ ਉਸ ਬਾਰੇ ਕੁਝ ਨਹੀਂ ਪਤਾ ਠੀਕ ਆ ਵੀ ਉਹਨੇ ਡਰਿੰਕ ਕੀਤੀ ਆ ਜਾਂ ਨਹੀਂ ਕੀਤੀ ਦੇਖੋ ਉਹ ਤਾਂ ਉਦੋਂ ਬਾਅਦ ਪਤਾ ਲੱਗਦਾ ਹੈ ਨਾ ਵੀ ਜੇ ਕੋਈ ਗੱਲਬਾਤ ਹੁੰਦੀ ਹੈ ਵੀ ਭਾਈ ਉਹਨੇ ਡਰਿੰਕ ਕੀਤੀ ਸੀ ਦੋ ਪ੍ਰਧਾਨ ਕੱਟੇ-ਕੱਟੇ ਵਿੱਚ ਕਿ ਤੁਸੀਂ ਉਸੇ ਮਸੰਦ ਦੇ ਖਿਲਾਫ ਕੋਈ ਸਟੈਪ ਲਵੋਗੇ ਅਸੀਂ ਤਾਂ ਦੇਖੋ ਜੀ ਇਹ ਕਹਿੰਦੇ ਆ ਵੀ ਪੁਲਿਸ ਨੂੰ ਪੂਰੀ ਕਾਰਵਾਈ ਕਰਕੇ ਇਨਕੁਆਇਰੀ ਕਰਕੇ ਠੀਕ ਹੈ ਜੀ ਕਾਰਵਾਈ ਕਰਨੀ ਚਾਹੀਦੀ ਆ ਇੱਕ 10 ਸੈਕਿੰਡ ਦੀ ਵੀਡੀਓ ਦੇਖ ਕੇ ਉਹ ਹਰ ਇੱਕ ਚੀਜ਼ ਉਹਦੇ ਵਿੱਚ ਇਹ ਗੱਲ ਕਹੀ ਜਾਂਦੀ ਹੈ ਵੀ ਜੋ ਕੁੜੀ ਦੇ ਗਲਾਸ ਮਾਰਿਆ ਜੀ ਉਹ ਗਲਤ ਹੋਇਆ ਠੀਕ ਹੈ ਜੀ ਰਿਟਰ ਕੰਪਲੀਟ ਕੀਤੀ ਜਾਊਗੀ ਤੁਹਾਡੇ ਵੱਲੋਂ ਬਿਲਕੁਲ ਜੀ ਬਿਲਕੁਲ ਖੜੇ ਆ ਜੀ ਅਸੀਂ ਪੂਰੀ ਪੰਜਾਬ ਟੀਮ ਇੱਥੇ ਖੜੀ ਹੈ ਹੈਨਾ 40 50 ਬੰਦਾ ਆਇਆ ਹੈ ਅਗਰ ਕੋਈ ਆਪਣੇ ਨਾਲ ਬੈਣੀਪਾਲ ਭਾਜੀ ਜਾਂ ਲਾਡੀ ਗਿਲ ਭਾਜੀ ਸਹੀ ਹੈ ਤਾਂ ਹੀ ਅਸੀਂ ਇਹਨਾਂ ਨਾਲ ਖੜੇ ਆ ਜਿਹੜੀ ਆ ਦੋ ਤਿੰਨ ਦਿਨ ਤੋਂ ਵੀਡੀਓ ਕਾਫੀ ਵਾਇਰਲ ਹੋ ਰਹੀ ਹੈ ਲੜਕੀ ਦੀ ਵੀ ਇਹਦੇ ਬਾਰੇ ਆਪਾਂ ਗੱਲ ਕਰਨੀ ਹੈ ਕਿ ਇਹਦੀ ਜਿਹੜੀ ਅਸਲ ਸਚਾਈ ਆ ਉਹ ਵੀਡੀਓ ਕੱਲੀ ਸਿਰਫ ਜਿਹੜੀ 10 ਕਿੰਨੇ ਦੀ ਵੀਡੀਓ ਉਹ ਦੇਖ ਕੇ ਨਹੀਂ ਪੂਰੀ ਵੀਡੀਓ ਦੇਖੀ ਜਾਵੇ ਤੇ ਰਿਕਾਰਡਿੰਗ ਕਢਾਓ ਤੇ ਆਪਣਾ ਟੈਲਸ ਤੋਂ ਉਹਦੇ ਵਿੱਚ ਪੂਰਾ ਸਾਰਾ ਹੋਊਗਾ ਤੇ ਇਹ ਕੁੜੀ ਸਟੇਜ ਦੇ ਉੱਪਰ ਤੇ ਪਾਰਟੀ ਨੂੰ ਗਲਤ ਬੋਲ ਰਹੀ ਸੀ ਮਾਈਕ ਦੇ ਵਿੱਚ ਤੇ ਪਾਰਟੀ ਨੇ ਇਹਨੂੰ ਥੱਲੇ ਜਾਣ ਵਾਸਤੇ ਕਿਹਾ ਜਾਂ ਕਿ ਫਲੋਰ ਤੇ ਜਾਣ ਵਾਸਤੇ ਕਿਹਾ ਇਹਨੂੰ ਤੇ ਫਿਰ ਇਹ ਥੱਲੇ ਗਈ ਨਹੀਂ ਦੁਬਾਰੇ ਡੀਜੇ ਬੰਦ ਕਰਵਾਤੇ ਆ ਉਹਨਾਂ ਨੇ ਵੀ ਤੁਸੀਂ ਜਾਓ ਸਾਡੀ ਪੇਵਡ ਵੀ ਦੇਤੀ ਇਹ ਕੁੜੀ ਫਿਰ ਦੁਬਾਰਾ ਸਟੇਜ ਤੇ ਇਕੱਲੀ ਉੱਪਰ ਸੀ ਡੀਜੇ ਬੰਦੇ ਸੀ ਸਕਰੀਨਾਂ ਬੰਦੇ ਸੀਗੀਆਂ ਕੋਈ ਕੁੜੀ ਨਹੀਂ ਸੀ ਪਿੱਛੇ ਸਟਾਫ ਸਾਰਾ ਪਿੱਛੇ ਖੜਾ ਸੀ ਮੁੰਡੇ ਵੀ ਪੰਗੜਿਆਏ ਇਹ ਕੁੜੀਆਂ ਉਹ ਇਹ ਕੱਲੀ ਮਾਈਕ ਦੇ ਵਿੱਚ ਉੱਥੇ ਬੋਲੀ ਸੀ ਤੇ ਜਿਵੇਂ ਕਿ ਲੜਕੀ ਵਾਲਾ ਕਹਿ ਜਾ ਰਿਹਾ ਸੀ ਕਿ ਮੇਰੇ ਸੈਲਫ ਸਟ੍ਰੈਕ ਤੇ ਜੋ ਘਠੇ ਸੌਂਖੀ ਮੈਂ ਦੁਖੀ ਹੋ ਗਈ ਨਹੀਂ ਦੁਖੀ ਨਹੀਂ ਇਹਨੇ ਡ੍ਰਿੰਕ ਵੀ ਕੀਤੀ ਹੋਈ ਸੀ ਇਹ ਥੱਲੇ ਤੋਂ ਫੇਰ ਦੁਬਾਰੇ ਉੱਪਰ ਗਈ ਹੈ ਮਾਈਕ ਵਿੱਚ ਪਾਰਟੀ ਨੂੰ ਗਲਤ ਬੋਲ ਰਹੀ ਸੀ ਉਹ ਜੋ ਗਲਾਸ ਮਾਰਿਆ ਪਾਰਟੀ ਨੇ ਤੇ ਉਹ ਜਦੋਂ ਬਹੁਤ ਜ਼ਿਆਦਾ ਬੋਲ ਰਹੀ ਸੀ ਉਹ ਤਾਂ ਉਹਨਾਂ ਨੇ ਉੱਪਰ ਸਟੇਜ ਤੇ ਉਹਨੂੰ ਗਲਾਸ ਮਾਰਿਆ ਸੀ ਉਹ ਉਹਨਾਂ ਵਿੱਚ ਸਮਾਣਾਪੁਰ ਵੱਲੋਂ ਚਾਰ ਬੰਦੇ ਮਕਰਾਂ ਦਾ ਟੀਕਾ ਸੀ ਮਿਲ ਕੀ ਕਹਿਣਾ ਚਾਹੁੰਦਾ ਕੀ ਇਨਸਾਫ ਦੀ ਮੰਗ ਕਰਦਾ ਨਹੀਂ ਉਹ ਦੇਖੋ ਪਰਚਾ ਗਲਤ ਹੋਇਆ ਇਹਦੀ ਪੂਰੀ ਇਨਕੁਆਰੀ ਹੋਣੀ ਚਾਹੀਦੀ ਹੈ ਕੱਲਾ ਇੱਕ ਤੁਸੀਂ ਦੇਖ ਕੇ ਪਰਚਾ ਕਰਦੇ ਆ ਤੇ ਜਿਹੜਾ ਲਾਡੀ ਗੱਲੇ ਉਪਰ 스테ਜ ਦੇ ਉਹੀ ਲੈ ਕੇ ਆਏ ਸੀ ਇਹਨੂੰ ਉਹੀ 스테ਜ ਤੇ ਥੱਲੇ ਲੈ ਕੇ ਜਾ ਰਿਹਾ ਸੀਗਾ ਇਹਨੇ ਇਹ ਵੀ ਕਿਹਾ ਮੇਰੀ ਸਪੋਰਟ ਚ ਕੋਈ ਨਹੀਂ ਕਰਿਆ ਉਹ ਬੰਦਾ ਹੀ ਇਹਨੂੰ 스테ਜ ਤੇ ਥੱਲੇ ਲੈ ਕੇ ਜਾ ਰਿਹਾ ਸੀਗਾ ਸਰ ਇਹ ਵੀਡੀਓ ਵਾਇਰਲ ਹੋ ਗਈ ਹੈ ਤਾਂ ਉਹ ਸ਼ਰਾਰਤ ਕਰ ਰਹੀ ਹੈ ਕਿਵੇਂ ਲੱਗ ਰਹੀ ਹੈ ਨਹੀਂ ਇਹ ਸ਼ਰਾਰਤ ਹੈ ਪਤਾ ਨਹੀਂ ਇਹਨੇ ਫੇਮ ਲੈਣ ਵਾਸਤੇ ਇਹ ਕੀਤਾ ਇਹਨੂੰ ਦੇਖੋ ਇਹਨੂੰ ਪਤਾ ਇਹ ਇਨਕੁਆਰੀ ਹੋਣ ਤੋਂ ਬਾਅਦ ਪਤਾ ਲੱਗੂ ਇਹਨੇ ਕੀ ਕੀਤਾ ਦੇ ਵੀ ਕੋਈ ਨਹੀਂ ਸਾਡੇ ਗਰੁੱਪ ਦਾ ਅੱਜ ਤੱਕ ਕੋਈ ਵੀ ਇੰਨੀਆਂ ਕੁੜੀਆਂ ਆਪਣੇ ਕੋ ਕੋ ਕੰਮ ਕਰਦੀਆਂ ਨੇ ਮੁੰਡੇ ਕੁੜੀਆਂ ਕਦੀ ਕਿਸੇ ਦੀ ਕੋਸ਼ਿਸ਼ ਕਰਦੀਆਂ ਨਾ ਕੋਈ ਕੁੜੀ ਇਦਾਂ ਕਰਦੀ ਕੋਈ ਪਾਰਟੀ ਇਦਾਂ ਨਹੀਂ ਕਰਦੀ ਵੀ ਥੱਲੇ ਆਓ ਇਹ ਬਿਲਕੁਲ ਗਲਤ ਹੈ ਇਹ ਆਪ ਉੱਪਰ ਹਿਸ਼ਾਰੇ ਕਰੀ ਸੀ ਗਲਤ ਤੇ ਇਹਦੇ ਹੀ ਇਹਦਾ ਕਸੂਰ ਹੈ ਹਾਂ